ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧਤੂਰੇ ਬਾਰੇ ਗੱਲ ਕਰਾਂਗੇ। ਇਹ ਜੰਗਲੀ ਤੇ ਜ਼ਹਿਰੀਲਾ ਬੂਟਾ, ਮਤਲਬ ਆਮ ਇਹ ਟੋਭਿਆਂ ਕੰਢੇ, ਨਹਿਰ ਦੀਆਂ ਪਟੜੀਆਂ ਤੇ ਮਿਲਦਾ, ਪਰ ਹੁਣ ਇਹ ਘਟਦਾ ਤੁਰਿਆ ਜਾ ਰਿਹਾ ਇਹਦੀ ਤਦਾਦ ਵੀ। ਤੇ ਫਲ ਇਹਦੇ ਕੰਡੇਦਾਰ ਹੁੰਦੇ ਆ ਤੇ ਬਹੁਤ ਹੀ ਜ਼ਹਿਰੀਲਾ, ਮਤਲਬ ਉਹ ਵੀ ਜ਼ਹਿਰੀਲੇ ਹੁੰਦੇ ਆ। ਤੇ ਫੁੱਲ ਜਿਹੜੇ ਚਿੱਟੇ ਰੰਗ ਦੇ ਹੁੰਦੇ ਆ, ਕਾਲੇ ਰੰਗ ਦੇ ਹੁੰਦੇ ਆ, ਡਬਲ ਵੀ ਹੁੰਦੇ ਆ, ਕਈ ਤਰ੍ਹਾਂ ਦੇ ਮਤਲਬ ਧਤੂਰੇ ਦੇ ਫੁੱਲ ਹੁੰਦੇ ਆ। ਤਾਂ ਮਤਲਬ ਫੁੱਲਾਂ ਦਾ ਸੰਬੰਧ ਜਿਹੜਾ ਹੈਗਾ ਸ਼ਿਵ ਦੇਵਤੇ ਨਾਲ ਕੀਤਾ ਜਾਂਦਾ, ਕਿਉਂਕਿ ਇਹਦੇ ਫੁੱਲ ਚੜ੍ਹਾਏ ਜਾਂਦੇ ਧਤੂਰਾ ਜਦੋਂ ਸ਼ਿਵਰਾਤਰੀ ਹੁੰਦੀ ਹੈ। ਧਤੂਰੇ ਦੇ ਜਿਹੜੇ ਸੁੱਕੇ ਪੱਤਿਆਂ ਨੂੰ, ਫੁੱਲਾਂ ਨੂੰ, ਫੁੱਲਾਂ ਦੇ ਕਰੁੰਬਲਾਂ ਨੂੰ ਤੇ ਬੀਜਾਂ ਨੂੰ ਸਾਹ ਰੋਗਾਂ ਅਤੇ ਦਮੇ ਦੀਆਂ ਬਿਮਾਰੀਆਂ ਦੀ ਦਵਾਈਆਂ ਬਣਾਉਣ ਵਾਸਤੇ ਵਰਤਿਆ ਜਾਂਦਾ। ਤੇ ਪੱਤਿਆਂ ਨੂੰ ਜਲਾ ਕੇ ਨਿਕਲਦੇ ਧੂੰਆਂ ਜਦੋਂ ਆਉਂਦਾ, ਉਹਨੂੰ ਵੀ ਸਾਹ ਦੀ ਮਤਲਬ ਕਹਿੰਦਾ ਰਾਹੀਂ ਅੰਦਰ ਖਿੱਚਣ ਨਾਲ ਦਮੇ ਦੇ ਮਰੀਜ਼ਾਂ ਨੂੰ ਆਰਾਮ ਮਿਲਦਾ ਹੈਗਾ। ਜਿਹੜੇ ਪੱਤੇ ਹੈਗੇ ਆ, ਪੱਤੇ ਦੇ ਗੁਣ ਹੈਗਾ, ਫੋੜੇ ਹੋ ਗਏ, ਛਾਲੇ ਹੋ ਗਏ, ਜਾਂ ਮਤਲਬ ਕਹਿੰਦਾ ਗਠੀਏ ਕਾਰਨ ਕੋਈ ਜੋੜਾਂ ਦੇ ਸੋਜ ਹੋਵੇ, ਉਹਦੇ ਵਿੱਚ ਵਰਤੇ ਜਾਂਦੇ ਆ। ਤੇ ਇਹਦਾ ਕਈ ਕਈ ਪੁਰਾਣੇ ਸਮੇਂ ਵਿੱਚ ਇਹਦੇ ਬੀਜਾਂ ਨੂੰ ਰਗੜ ਕੇ ਤੇਲ ਬਣਾ ਕੇ ਉਹ ਵੀ ਗਠੀਏ ਦੇ ਰੋਗਾਂ ਵਾਸਤੇ ਉੱਥੇ ਜੋੜਾਂ ਤੇ ਲਾਉਂਦੇ ਸੀਗੇ, ਜੋੜਾਂ ਦਰਦ ਵੀ ਠੀਕ ਕਰਦਾ। ਉਸ ਤੋਂ ਬਾਅਦ ਤਾਜ਼ੇ ਫੁੱਲ ਜਿਹੜੇ ਹੈਗੇ ਆ ਸ਼ਾਂਤਮਈ ਆ, ਸ਼ਾਂਤੀ ਲਿਆਉਂਦੇ ਆ, ਮਤਲਬ ਹਲਕੇ ਨਸ਼ੇ ਵਾਲੇ ਹੁੰਦੇ ਆ ਮਤਲਬ, ਤੇ ਦੌਰੇ ਨੂੰ ਵੀ ਰੋਕਦੇ ਆ ਮਤਲਬ ਇਹ ਜਿਹੜਾ ਹੈਗਾ ਸਿਸਟਮ। ਤਾਂ ਇਹ ਇੱਕ ਮੁਹਾਵਰਾ ਵੀ ਹੈਗਾ, ਜੇ ਕੋਈ ਧਤੂਰਾ ਕਿਸੇ ਨੇ ਪੀਤਾ, ਧਤੂਰੇ ਨਾਲ ਮਸਤ ਹੋ ਗਏ, ਉਹਨੂੰ ਕਹਿੰਦੇ ਧਤੂਰਿਆ ਹੋਇਆ, ਐ ਵੀ ਕਹਿੰਦੇ ਸੀਗੇ। ਇਹ ਬਹੁਤ ਹੀ ਨਸ਼ੀਲਾ ਹੈਗਾ, ਮਤਲਬ ਜਿਹੜੇ ਜਿਵੇਂ ਦੱਸਿਆ ਜੋਗੀ ਲੋਕ ਧਤੂਰਾ ਪੀਂਦੇ ਆ, ਇਸ ਤਰ੍ਹਾਂ ਕਰਕੇ ਇਹਨੂੰ ਮਤਲਬ ਕਹਿੰਦਾ ਹੈਗਾ। ਤੇ ਬਾਕੀ ਲਾਸਟ ਵਿੱਚ ਇਹ ਦੱਸਣਾ ਚਾਹਾਂਗੇ, ਇਹ ਬਹੁਤ ਹੀ ਜ਼ਹਿਰੀਲਾ ਬੂਟਾ, ਜੇ ਚਾਰ ਪੰਜ ਬੀਜ ਵੀ ਕੋਈ ਖਾ ਲੇ ਤਾਂ ਮਤਲਬ ਦਿਮਾਗ ਘੁੰਮ ਜਾਂਦਾ ਹੈਗਾ। ਇਸ ਲਈ ਜਿਹੜੀ ਦਵਾਈ ਹੈਗੀ, ਦਵਾਈ ਤੌਰ ਤੇ ਧਤੂਰੇ ਨੂੰ ਵਰਤਣਾ ਤਾਂ ਤੁਸੀਂ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੋਂ ਬਿਨਾਂ ਨਹੀਂ ਵਰਤਣਾ।